AARVEE TV PUNJABI ਵਿੱਚ ਆਪ ਸਭ ਦਾ ਸਵਾਗਤ ਹੈ। ਇਨਸਾਨੀਅਤ ਅਜੇ ਵੀ ਬਾਕੀ ਹੈ, ਇਸ ਗੱਲ ਨੂੰ, ਇਸ ਕਥਨ ਨੂੰ ਪੂਰਨ ਰੂਪ ਵਿੱਚ ਸਹੀ ਸਾਬਿਤ ਕੀਤਾ ਹੈ ਐਨੀਮਲ ਕੇਅਰ ਸੋਸਾਇਟੀ ਹੁਸ਼ਿਆਰਪੁਰ ਨੇ। ਤੁਸੀਂ ਦੇਖ ਰਹੇ ਹੋ ਕਿ ਇੱਕ ਫੀਮੇਲ ਡੌਗ ਹੈ ਜਿਹੜਾ ਕਿ ਆਪਣੇ ਬੱਚਿਆਂ ਨੂੰ ਪੈਦਾ ਨਹੀਂ ਕਰ ਪਾ ਰਿਹਾ ਸੀ ਔਰ ਉਹਨੂੰ ਪੈਦਾ ਕਰਨ ਦੇ ਵਿੱਚ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਔਰ ਐਨੀਮਲ ਕੇਅਰ ਸੋਸਾਇਟੀ ਨੇ ਉਸ ਫੀਮੇਲ ਡੌਗ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ, ਜਿੱਥੇ ਕਿ ਨਿਰਸਵਾਰਥ ਉਸ ਫੀਮੇਲ ਡੌਗ ਦੀ ਸੇਵਾ ਕੀਤੀ ਔਰ ਆਪਰੇਟ ਕਰਵਾਇਆ, ਔਰ ਆਪਰੇਟ ਕਰਨ ਤੋਂ ਬਾਅਦ ਉਸਨੇ ਬੱਚਿਆਂ ਨੂੰ ਜਨਮ ਦਿੱਤਾ ਔਰ ਇਸ ਬੇਜ਼ੁਬਾਨ ਨੂੰ ਵੀ ਇੱਕ ਵਧੀਆ ਜ਼ਿੰਦਗੀ ਜਿਹੜੀ ਆ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ ਐਨੀਮਲ ਕੇਅਰ ਸੋਸਾਇਟੀ ਹੁਸ਼ਿਆਰਪੁਰ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਕਿੱਦਾਂ ਹਸਪੀਟਲ ਦੇ ਵਿੱਚ ਫੀਮੇਲ ਡੌਗ ਨੂੰ ਪਾਇਆ ਗਿਆ ਹੈ ਔਰ ਗਲੂਕੋਸ ਲੱਗਾ ਹੋਇਆ ਹੈ ਔਰ ਲਗਾਤਾਰ ਆਪਰੇਟ ਹੋ ਚੁੱਕਾ ਹੈ ਇਹਦਾ ਇਸ ਵੇਲੇ, ਔਰ ਇਹਨੇ ਬੱਚਿਆਂ ਨੂੰ ਜਨਮ ਦਿੱਤਾ। ਤੁਸੀਂ ਦੇਖ ਪਾ ਰਹੇ ਹੋ ਕਿ ਇਹ ਬੱਚੇ ਜਿਹੜੇ ਨੇ ਇਹ ਪੈਦਾ ਹੋ ਚੁੱਕੇ ਨੇ, ਔਰ ਐਨੀਮਲ ਕੇਅਰ ਸੋਸਾਇਟੀ ਦੇ ਜਿਹੜੇ ਵਰਕਰਸ ਨੇ ਉਹ ਕਿਸ ਤਰ੍ਹਾਂ ਨਿਰਸਵਾਰਥ ਉਹ ਡੌਗ ਦੇ ਬੱਚਿਆਂ ਨੂੰ ਸੰਭਾਲ ਰਹੇ ਨੇ, ਸਫਾਈ ਕਰ ਰਹੇ ਨੇ, ਔਰ ਜਿੱਦਾਂ ਜਿੱਦਾਂ ਬੱਚੇ ਪੈਦਾ ਹੋ ਰਹੇ ਨੇ ਉਹ ਇੱਕ ਇੱਕ ਕਰਕੇ ਉਹ ਬਾਹਰ ਆ ਰਹੇ, ਲੈ ਕੇ ਆ ਰਹੇ ਆ ਔਰ ਉਹਨਾਂ ਨੂੰ ਬੱਚਿਆਂ ਨੂੰ ਪੂਰਨ ਰੂਪ ਨਾਲ ਸਾਫ਼ ਕੀਤਾ ਜਾ ਰਿਹਾ ਹੈ। ਆ ਦੇਖੋ, ਦੂਸਰਾ ਬੱਚਾ ਜਿਹੜਾ ਆ ਉਹ ਹੁਣ ਪੈਦਾ ਹੋ ਚੁੱਕਾ ਹੈ ਔਰ ਪੂਰੀ ਤਰੀਕੇ ਦੇ ਨਾਲ, ਬੜੀ ਸਾਵਧਾਨੀ ਦੇ ਨਾਲ, ਬੜੇ ਪਿਆਰ ਦੇ ਨਾਲ ਉਹਨਾਂ ਬੱਚਿਆਂ ਨੂੰ ਪੈਦਾ ਕੀਤਾ ਜਾ ਰਿਹਾ ਹੈ। ਆਰਵੀ ਟੀਵੀ ਤੋਂ ਚਾਂਦ ਦੀ ਸਪੈਸ਼ਲ ਰਿਪੋਰਟ।